P B Today channel ਤੇ ਤੁਹਾਡਾ ਸਵਾਗਤ ਹੈ। ਆਏ ਦਿਨ ਇਲਾਕੇ ਵਿੱਚ ਹੋ ਰਹੀਆਂ ਚੋਰੀਆਂ ਦੇ ਕਾਰਨ ਲੋਕਾਂ ਦੇ ਮਨਾਂ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ। ਇਸੇ ਕੜੀ ਤਹਿਤ ਬੀਤੀ ਰਾਤ ਕਸਬਾ ਔੜ ਵਿਖੇ ਚੋਰਾਂ ਵੱਲੋਂ ਇੱਕ ਘਰ ਵਿੱਚੋਂ ਗੈਸ ਦਾ ਭਰਿਆ ਸਿਲੰਡਰ ਅਤੇ ਕੀਮਤੀ ਭਾਂਡੇ ਚੋਰੀ ਕਰ ਲਏ ਗਏ। ਇਸ ਘਟਨਾ ਸੰਬੰਧੀ ਜਾਣਕਾਰੀ ਦਿੰਦਿਆਂ ਧਿਆਨ ਸਿੰਘ ਪੁੱਤਰ ਤਰਸੇਮ ਸਿੰਘ, ਸਾਬਕਾ ਥਾਣੇਦਾਰ ਵਾਸੀ ਔੜ ਨੇ ਦੱਸਿਆ ਕਿ ਮੈਂ ਆਪਣੀ ਪਤਨੀ ਨਾਲ ਪਿਛਲੇ ਦੋ ਦਿਨਾਂ ਤੋਂ ਆਪਣੇ ਰਿਸ਼ਤੇਦਾਰ ਦੀ ਖਬਰ ਲੈਣ ਲਈ ਗਿਆ ਹੋਇਆ ਸੀ ਤੇ ਜਦੋਂ ਅਸੀਂ ਸ਼ਾਮ ਨੂੰ ਆਪਣੇ ਘਰ ਵਾਪਸ ਆਏ ਤਾਂ ਮੇਰੀ ਪਤਨੀ ਰਸੋਈ ਵਿੱਚ ਗੈਸ ਚੁੱਲ੍ਹੇ ਤੇ ਚਾਹ ਬਣਾਉਣ ਲੱਗੀ, ਜਿਸ ਨੇ ਲਾਈਟਰ ਨਾਲ ਗੈਸ ਚੁੱਲ੍ਹਾ ਚਲਾਉਣ ਦੀ ਕੋਸ਼ਿਸ਼ ਕੀਤੀ ਤਾਂ ਚੁੱਲ੍ਹਾ ਨਾ ਬਲਿਆ। ਜਦੋਂ ਉਸਨੇ ਹੇਠਾਂ ਦੇਖਿਆ ਤਾਂ ਗੈਸ ਦਾ ਭਰਿਆ ਸਿਲੰਡਰ ਚੋਰੀ ਹੋ ਚੁੱਕਿਆ ਸੀ ਤੇ ਜਦੋਂ ਅਸੀਂ ਹੋਰ ਸਮਾਨ ਦੇਖਿਆ ਤਾਂ ਰਸੋਈ ਵਿੱਚੋਂ ਭਾਰੀ ਗਿਣਤੀ ਵਿੱਚ ਕੀਮਤੀ ਭਾਂਡੇ ਵੀ ਚੋਰੀ ਕੀਤੇ ਹੋਏ ਸਨ। ਉਨ੍ਹਾਂ ਦੱਸਿਆ ਕਿ ਕੰਧ ਤੇ ਚੋਰਾਂ ਦੇ ਬੂਟਾਂ ਦੇ ਨਿਸ਼ਾਨ ਪਏ ਹੋਏ ਹਨ, ਜਿਸ ਤੋਂ ਪਤਾ ਲੱਗ ਰਿਹਾ ਸੀ ਕਿ ਚੋਰ ਕੰਧ ਟੱਪ ਕੇ ਅੰਦਰ ਆਏ ਤੇ ਕੰਧ ਟੱਪਦੇ ਸਮੇਂ ਚੋਰ ਕਾਹਲੀ ਵਿੱਚ ਆਪਣਾ ਪਰਨਾ ਵੀ ਛੱਡ ਗਏ। ਉਨ੍ਹਾਂ ਦੱਸਿਆ ਕਿ ਇਸ ਘਟਨਾ ਦੀ ਸੂਚਨਾ ਪੁਲਿਸ ਥਾਣਾ ਔੜ ਵਿਖੇ ਦੇ ਦਿੱਤੀ ਗਈ ਹੈ। ਆਓ ਇਸ ਵਾਰਦਾਤ ਦੀ ਪੀੜਤ ਪਰਿਵਾਰ ਤੋਂ ਲਈਏ ਜਾਣਕਾਰੀ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਹਾਂਜੀ, ਕੀ ਨਾਂ ਜੀ ਆਪਣਾ?
ਧਿਆਨ ਸਿੰਘ ਸਨ of Gurmel Singh, ਪਿੰਡ ਵਾਸੀ ਔੜ।
ਤੇ ਇਹ ਜਿਹੜੀ ਅਹ, ਚੋਰੀ ਹੋਈ ਆ, ਇਹ ਇਹ 'ਚ ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ ਤੇ ਤੁਸੀਂ ਉਸ ਟਾਈਮ ਕਿੱਥੇ ਸੀਗੇ?
ਹਾਂਜੀ। ਹਾਂਜੀ, ਅਸੀਂ ਚੌਵੀ ਤੇ ਚੌਵੀ ਗਿਆਰਾਂ ਪੱਚੀ ਤੋਂ ਲੈ ਕੇ ਅਠਾਈ ਸਤਾਈ ਗਿਆਰਾਂ ਪੱਚੀ ਤੱਕ ਮੰਨ ਲਓ ਆਪਣੇ ਰਿਸ਼ਤੇਦਾਰ ਗਏ ਸੀ, ਆਦਮਪੁਰ ਦੇ ਕੋਲ ਪਿੰਡ ਪੈਂਦਾ ਉਹਨਾਂ ਦਾ। ਆਪਣੀ ਸਾਲੀ ਦੀ ਬਿਮਾਰ ਸੀ, ਉਹਦੀ ਖਬਰ ਲੈਣ ਗਏ ਸੀ। ਹਾਂਜੀ।
ਠੀਕ ਹੈ, ਤੇ ਮਤਲਬ ਤੁਹਾਨੂੰ ਕਿੱਦਾਂ ਪਤਾ ਲੱਗਾ?
ਅਸੀਂ ਤਾਂ ਅਠਾਈ ਤਰੀਕ ਨੂੰ ਆਏ ਸ਼ਾਮ ਨੂੰ, ਅਸੀਂ ਘਰ ਆ ਕੇ ਦੇਖਿਆ, ਮੈਂ ਕਿਹਾ ਮੈਂ ਚਾਹ ਪੀਣੀ ਆ। ਘਰ ਵਾਲੀ ਜਿਹੜੀ ਸੀ ਮੇਰੇ ਅੰਦਰ ਚਲ ਗਈ ਰਸੋਈ ਖਾਨੇ 'ਚ। ਜਦ ਉਹ ਕਾਫੀ ਚਿਰ ਦੇਖਦੀ ਰਹੀ, ਲਾਈਟਰ ਲਾ ਕੇ ਕਹਿੰਦੀ ਕਿ ਸ਼ਾਇਦ ਸਿਲੰਡਰ ਖਤਮ ਆ। ਜਦੋਂ ਉਹਦੀ ਵਿੰਡੋ ਖੋਲ੍ਹੀ, ਉਹਦੇ ਸਿਲੰਡਰ ਗਾਇਬ ਸੀ।
ਠੀਕ ਹੈ ਜੀ।
ਫਿਰ ਅਸੀਂ ਉਹ ਉਸ ਸਮਝਦੇ, ਅਸੀਂ ਤਾਂ ਸਿ- ਸਿਰਫ ਸਿਲੰਡਰ ਹੀ ਸਮਝਿਆ ਸਾਡਾ ਗਾਇਬ ਹੋ ਗਿਆ।
ਠੀਕ ਹੈ ਜੀ।
ਉਸ ਤੋਂ ਬਾਅਦ ਅਸੀਂ ਇਤਲਾਹ ਜਿਹੜੀ ਇੱਕ ਸੌ ਬਾਰਾਂ ਨੰਬਰ ਤੇ ਪੁਲਿਸ ਨੂੰ ਦਿੱਤੀ ਆ। ਪੁਲਿਸ ਨੇ ਵੀ ਕਿਹਾ ਸਾਨੂੰ ਐਪਲੀਕੇਸ਼ਨ ਦੇ ਦਿਓ। ਅਸੀਂ ਅੱਜ ਮੈਂ ਸੁਬਾਹ ਉਨੱਤੀ ਤਰੀਕ ਨੂੰ ਐਪਲੀਕੇਸ਼ਨ ਵੀ ਜੋ ਸ- ਸਮਾਨ ਚੋਰੀ ਹੋਇਆ ਸੀ, ਜੋ ਸਾਨੂੰ ਬਾਅਦ 'ਚ ਵੀ ਪਤਾ ਲੱਗਾ, ਉਹਦੇ ਵਿੱਚ ਸਿਲੰਡਰ ਸੀ, ਮਤਲਬ ਗੈਸ ਸਿਲੰਡਰ ਸੀ, ਉਹਦੇ ਵਿੱਚ ਅਹ, ਕੁੱਕਰ ਸੀ, ਹੋਰ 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 ਭਾਂਡੇ ਸੀ, ਮਤਲਬ ਪਾਣੀ ਵਾਲਾ ਟੱਬ ਸੀ, ਹੋਰ ਪਤੀਲਾ ਸੀ, ਵਗੈਰਾ ਵਗੈਰਾ, ਹੋਰ ਛੋਟੇ ਮੋਟੇ ਸਮਾਨ ਸੀ ਰਸੋਈ ਦਾ, ਉਹ ਗਾਇਬ ਗਾਇਬ ਸੀ ਉਹਦੇ।
ਮਤਲਬ ਜਦੋਂ ਤੁਸੀਂ ਗਏ ਆ ਉੱਥੋਂ ਬਾਅਦ ਤੁਸੀਂ ਕਿਸੇ ਨੂੰ ਰਾਖੀ ਨੂੰ ਵੀ ਪਾ ਕੇ ਗਏ ਸੀ?
ਹਾਂਜੀ, ਵੈਸੇ ਤਾਂ ਇੱਕ ਗੁਆਂਢ ਦੇ ਵਿੱਚ ਕਿਹਾ ਸੀ, ਹਾਂਜੀ, ਉਹ ਦੇਖਭਾਲ ਲਈ ਕਿ ਹਾਂਜੀ ਆ- ਆਂਦੇ ਵੀ ਗੇੜਾ ਮਾਰਦੇ ਰਹੇ ਆ ਕੇ।
ਅੱਛਾ ਜੀ, ਠੀਕ ਹੈ।
ਹਾਂਜੀ।
ਤੇ ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ?
ਤਕਰੀਬਨ ਕਹਿ ਨਹੀਂ ਸਕਦੇ, ਹੁਣ ਦੇਖ ਲਓ ਤੁਸੀਂ ਅੰਦਾਜ਼ਾ ਲਾ ਸਕਦੇ, ਸਿਲੰਡਰ ਦੀ ਉਹ ਭਰਿਆ ਸੀ ਸਿਲੰਡਰ, ਉਹ ਛੋਟਾ ਮੋਟਾ ਸਮਾਨ ਸੀ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਹੁਣ ਤੁਸੀਂ ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ?
ਇਹੀ ਪ੍ਰਸ਼ਾਸਨ ਕਹਿੰਦੇ ਪੁਲਿਸ ਇਸ ਕਰਕੇ ਮਤਲਬ ਆਪਣੀ ਸੁਸਤੀ ਨਾ ਵਰਤੇ, ਗਸ਼ਤ ਆਪਣੀ ਤੇਜ਼ ਕਰੇ, ਮਹੱਲਿਆਂ ਵਿੱਚ ਵੀ ਆ ਕੇ ਫਿਰੇ।
ਹਾਂਜੀ, ਬਾਕੀ ਇਹਨਾਂ ਨੂੰ ਜੋ ਵੀ ਵਾਰਦਾਤਾਂ ਕਰ ਰਹੇ ਨਸ਼- ਅਮਲੀ ਜਾਂ ਹੋਰ ਨਸ਼ਈ, ਇਹਨਾਂ ਦੇ ਨੱਥ ਪਾਈ ਜਾਵੇ, ਇਹਨਾਂ ਨੂੰ ਕਾਬੂ ਕੀਤਾ ਜਾਵੇ। ਇਹ ਕੋਈ ਚੋਣਵੇਂ ਬੋਣਵੇਂ ਬੰਦੇ ਆ ਜੋ ਮਤਲਬ ਪਹਿਲਾਂ ਕਿਸੇ ਨੇ ਰੇਕੀ ਕੀਤੀ ਹੋਊ ਇਸ ਘਰ ਦੇ ਵਿੱਚ, ਉੱਦਾਂ ਤਾਂ ਕੋਈ ਕਰ ਨਹੀਂ ਸਕਦਾ, ਕੋਈ ਵਾਰਦਾਤ ਕਰ ਨਹੀਂ ਸਕਦਾ। ਇਹ ਕੋਈ ਜਾਣਕਾਰੀ ਦਾ ਕੰਮ ਸਾਨੂੰ ਲੱਗਦਾ। ਹੁਣ ਆਪ ਪੁਲਿਸ ਅਸੀਂ ਕਿਹਦਾ ਨਾਂ ਲਈਏ? ਜੇ ਅਸੀਂ ਕਿਹਦਾ ਨਾਂ ਵੀ ਲੈਂਦੇ ਹਾਂ, ਕੱਲ੍ਹ ਨੂੰ ਬੰਦਾ ਨਹੀਂ ਵੀ ਸਹੀ ਟ੍ਰੇਸ ਹੁੰਦਾ। ਇਸ ਕਰਕੇ ਸਾਡਾ ਵੀ ਪੁਲਿਸ ਆਪਣੇ ਤੌਰ ਤੇ ਇਹ ਕਾਰਵਾਈ ਬਣਦੀ ਕਰੇ।
ਧੰਨਵਾਦ ਜੀ।